ਇਸ ਵੇਲੇ ਦੀ ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਅੰਮ੍ਰਿਤਸਰ ਦੇ ਵੇਰਕਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅ, ਤਾਬੜਤੋੜ ਜਿਹੜੀਆਂ ਗੋਲੀਆਂ ਚੱਲੀਆਂ ਨੇ ਤੇ ਇਸ ਗੋਲੀ ਚੱਲਣ ਦੇ ਮਾਮਲੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਅ, ਕੁੜੀ ਦੇ ਚੱਕਰ ਦੇ ਵਿੱਚ ਅ, ਪਹਿਲਾਂ ਦੂਜੀ ਧਿਰ ਦੇ ਲੋਕਾਂ ਵੱਲੋਂ ਜਿਹੜਾ ਆ ਅ, ਅ, ਥਾਣੇ ਦੇ ਵਿੱਚ ਇਹ ਮਾਮਲਾ ਦਰਜ ਕਰਾਇਆ ਜਾਂਦਾ ਹੈ ਤਾਂ ਥਾਣੇ ਦੇ ਵਿੱਚ ਰਾਜੀਨਾਮਾ ਵੀ ਹੁੰਦਾ ਹੈ। ਤਾਂ ਉਸ ਤੋਂ ਬਾਅਦ ਰਾਜੀਨਾਮੇ ਦੀ ਗੱਲ ਕਰਦੇ ਹੋਇਆਂ ਦੂਜੀ ਧਿਰ ਦੇ ਅ, ਨੌਜਵਾਨਾਂ ਵੱਲੋਂ ਢਾਬੇ ਤੇ ਬੁਲਾਇਆ ਜਾਂਦਾ ਹੈ। ਇਹ ਨੌਜਵਾਨ ਅਤੇ ਇਸ ਦਾ ਭਰਾ ਦੋਨੇ ਜਿਹੜੇ ਨੇ ਉਹ ਢਾਬੇ ਤੇ ਜਾਂਦੇ ਨੇ, ਤਾਂ ਪਹਿਲਾਂ ਤੋਂ ਹੀ ਮੌਜੂਦ ਵੀਹ ਤੋਂ ਪੱਚੀ ਅ, ਜਣੇ ਲੋਕ ਜਿਹੜੇ ਦੂਜੀ ਧਿਰ ਦੇ ਉੱਥੇ ਢਾਬੇ ਦੇ ਉੱਤੇ ਮੌਜੂਦ ਹੁੰਦੇ ਨੇ। ਤਾਂ ਜਦੋਂ ਇਹ ਨੌਜਵਾਨ ਉਸ ਢਾਬੇ ਤੇ ਪਹੁੰਚਦਾ ਹੈ ਤਾਂ ਅ, ਦੂਜੀ ਧਿਰ ਦੇ ਅ, ਨੌਜਵਾਨਾਂ ਵੱਲੋਂ ਅ, ਤਾਬੜਤੋੜ ਇਸ ਨੌਜਵਾਨ ਤੇ ਗੋਲੀਆਂ ਚਲਾਈ ਜਾਂਦੀਆਂ ਤੇ ਇਸ ਤੇ ਗੋਲੀ ਜਿਹੜੀਆਂ ਨੇ ਉਹ ਛਾਤੀਆਂ 'ਚ ਮਾਰੀ ਜਾਂਦੀਆਂ ਨੇ, ਜਿਸ ਦੇ ਕਾਰਨ ਅ, ਇਸ ਦੀ ਜਿਹੜੀ ਆ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸਾਰੀ ਘਟਨਾ ਵੱਡੇ ਭਰਾ ਦੇ ਬਿਲਕੁਲ ਸਾਹਮਣੇ ਹੁੰਦੀ ਹੈ ਕਿ ਉਹਦੇ ਛੋਟੇ ਭਰਾ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਤਾਂ ਇਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਅ, ਜਿਹੜੇ ਮੁਜਰਿਮ ਨੇ ਉਹਨਾਂ ਨੂੰ ਫੜਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਬਹੁਤ ਜਲਦ ਜਿਹੜੇ ਮੁਜਰਿਮ ਨੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਣਗੇ। ਪਰ ਆਪਣੇ ਆਪ ਦੇ ਵਿੱਚ ਇਹ ਵੱਡੀ ਵਾਰਦਾਤ ਹੈ ਕਿ ਸ਼ਰੇਆਮ ਇੱਕ ਨੌਜਵਾਨ ਨੂੰ ਜਿਹੜਾ ਇੱਕ ਕੁੜੀ ਦੇ ਚੱਕਰ ਦੇ ਵਿੱਚ ਹੀ ਜਿਹੜੀ ਹੈ ਝਗੜਾ ਹੁੰਦਾ ਪਹਿਲਾਂ, ਤਾਂ ਉਸ ਤੋਂ ਬਾਅਦ ਗੋਲੀਆਂ ਮਾਰ ਕੇ ਜਿਹੜਾ ਉਹ ਕਤਲ ਕਰ ਦਿੱਤਾ ਜਾਂਦਾ ਹੈ।
ਮੇਰਾ ਨਾਮ ਸੁਖਦੇਵ ਸਿੰਘ ਰਾਜੂ।
ਕੀ ਗੱਲ ਹੋਈ ਹੈ ਜੀ?
ਗੱਲ ਵੀਰ ਜੀ ਕੁਛ ਨਹੀਂ, ਪਹਿਲਾਂ ਸਾਡੇ ਭਤੀਜੇ ਦੇ ਗੱਲ ਪਏ, ਉੱਥੇ ਮੁੰਡਾ ਇੰਦਰਾ ਕਲੋਨੀ ਦਾ ਕਾਕਾ ਆਇਆ, ਫਿਰ ਉਹਨੇ ਉਹਦੇ ਮੁੰਡੇ ਸੱਟਾਂ ਲਾਈਆਂ। ਫਿਰ ਅਸੀਂ ਫੋਨ ਕੀਤਾ ਉਹਨੂੰ ਤੇ ਸਾਨੂੰ ਕਹਿੰਦਾ ਵੀ ਚਲੋ ਕੋਈ ਨਹੀਂ, ਮੇਰੇ ਕੋਲ ਗਲਤੀ ਹੋ ਗਈ, ਆਪਾਂ ਰਾਜੀਨਾਮਾ ਕਰ ਲੈਂਦੇ ਹਾਂ। ਸਾਨੂੰ ਰਾਜੀਨਾਮਾ ਕਰਨ ਨੂੰ ਉੱਥੇ ਮੱਖਣ ਦੇ ਢਾਬੇ ਤੇ ਬੁਲਾਇਆ ਤੇ ਪਹਿਲਾਂ ਸਾਡੇ ਨਾਲ ਰਾਜੀਨਾਮਾ ਮੁੱਕ ਗਿਆ ਵੀ ਸਵੇਰੇ ਆਪਾਂ ਲਿਖਤੀ ਦੇ ਦਾਂਗੇ ਥਾਣੇ ਦੇ ਵਿੱਚ, ਜਿੱਦਾਂ ਕਹੋਗੇ ਨਿਬੇੜ ਲਾਂਗੇ। ਅਸੀਂ ਤੁਰਨ ਲੱਗੇ, ਉਹਨਾਂ ਨੇ ਸਾਡੇ ਤੇ ਫਾਇਰ ਖੋਲ ਤੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਸਾਡੇ ਤੇ।
ਕਿੰਨੇ ਜਣੇ ਸੀ?
ਉਹ ਸਰ ਦਸ ਤੋਂ ਬਾਰਾਂ ਜਣੇ ਸੀ।
ਤੇ ਹਥਿਆਰ ਹੈਗੇ?
ਹਥਿਆਰ ਉਹਨਾਂ ਕੋਲ ਤਕਰੀਬਨ ਸੱਤ ਅੱਠ ਹਥਿਆਰ ਸੀ ਔਰ ਬਾਕੀ ਜੋ ਹੀ ਉੱਥੋਂ ਆਪਣਾ ਚਲੇ ਗਏ। ਅਸੀਂ ਦੋਨੋਂ ਭਰਾ ਹੀ ਉੱਥੇ ਤੇ ਅਸੀਂ ਮੈਂ ਤੇ ਆਪਣੀ ਜਾਨ ਇਹਨਾਂ ਨਾਲ ਘੁਲ ਕੇ ਬਚਾਈ, ਫਿਰ ਮੇਰੇ ਬ੍ਰਦਰ ਤੇ ਗੋਲੀਆਂ ਲੱਗੀਆਂ।
ਕੀ ਨਾ ਬ੍ਰਦਰ?
ਅਹ ਕੁਲਦੀਪ ਸਿੰਘ ਗੋਪੀ।
ਉਮਰ ਕਿੰਨੀ?
ਸਤਾਈ ਸਾਲ ਉਮਰ ਉਹਦੀ।
ਤੇ ਕਿੱਥੋਂ ਦਾ ਰਹਿਣ ਵਾਲਾ?
ਕੱਲੂ ਵਾਲੀ ਪੱਤੀ ਵੇਰਕਾ।
ਤੇ ਕੀ ਮੌਤ ਹੋ ਗਈ ਮੌਕੇ ਤੇ?
ਮੌਕੇ ਤੇ ਡੈੱਡ ਹੋ ਗਿਆ ਜੀ। ਉਹਨਾਂ ਸਾਰਿਆਂ ਰਲ ਕੇ ਉਹਦੇ ਉੱਤੇ ਚੌਂ ਪੰਜਾਂ ਪਿਸਟਲਾਂ ਨਾਲ ਫਾਇਰ ਖੋਲੇ ਉਹਨਾਂ ਨੇ।
ਕਿੰਨੀਆਂ ਗੋਲੀਆਂ ਲੱਗੀਆਂ?
ਉਹਦੇ ਪੰਜ ਗੋਲੀਆਂ ਛਾਤੀ 'ਚ ਲੱਗੀਆਂ, ਇੱਕ ਗੋਲੀ ਪੱਟ 'ਚ ਲੱਗੀ ਹੈ।
ਤੇ ਪੁਲਿਸ ਵੱਲੋਂ ਕਾਰਵਾਈ ਹੋਈ ਕੋਈ?
ਪੁਲਿਸ ਵੱਲੋਂ ਕਾਰਵਾਈ ਕਰਦੇ ਆ ਜੀ। ਰਾਤੀ ਉਹਨਾਂ ਦੇ ਕੋਈ ਘਰ ਦੇ ਮੈਂਬਰ ਉਹਨਾਂ ਲਿਆਂਦੇ ਸੀ ਪੁਲਿਸ ਨੇ ਤੇ ਸਾਨੂੰ ਇਹ ਚੀਜ਼ ਦਾ ਭਰੋਸਾ ਦਿੱਤਾ ਵੀ ਅਸੀਂ ਬਣਦੀ ਕਾਨੂੰਨੀ ਜੋ ਵੀ ਕਾਰਵਾਈ ਹੋਈ ਕਰਾਂਗੇ।
ਮੁੰਡੇ ਦਾ ਸਰ ਕੀ ਮੈਟਰ ਹੋਇਆ ਸਰ?
ਜੀ, ਕੱਲ ਮਿਤੀ ਤੀਹ ਪੰਜ ਪੱਚੀ ਨੂੰ ਅਹ, ਤਕਰੀਬਨ ਸਾਢੇ ਕੁ ਅੱਠ ਵਜੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜਾ ਮੰਗਲ ਢਾਬਾ ਹੈਗਾ ਆ ਵੇਰਕਾ ਰੋਡ ਦੇ ਉੱਪਰ, ਉੱਥੇ ਕਿਸੇ ਅਹ, ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤਾ ਗਿਆ ਹੈ। ਤੇ ਜਦੋਂ ਆਪਾਂ ਮੌਕੇ ਤੇ ਪਹੁੰਚੇ ਹਾਂ ਤੇ ਸਾਨੂੰ ਜਿਹੜਾ ਵਿਕਟਿਮ ਹੈਗਾ ਹੈ ਉਹ ਆਇਡੈਂਟੀਫਾਈ ਹੋਇਆ ਹੈ, ਜਿਸ ਦਾ ਨਾਮ ਹੈ ਕੁਲਦੀਪ ਉਰਫ ਗੋਪੀ ਤੇ ਇਹ ਵੇਰਕਾ ਦੇ ਰਹਿਣ ਵਾਲਾ ਆ। ਤੇ ਆਪਾਂ ਇਹਨਾਂ ਦੇ ਜਿਹੜਾ ਬ੍ਰਦਰ ਸੀਗਾ ਸੁਖਦੇਵ ਸਿੰਘ ਰਾਜੂ, ਉਸ ਦੇ ਬਿਆਨਾਂ ਤੇ ਆਪਾਂ ਮੁਕੱਦਮਾ ਨੰਬਰ ਚੁਤਾਲੀ ਬਟਾ ਪੱਚੀ ਅਧੀਨ ਧਾਰਾ ਇੱਕ ਸੌ ਤਿੰਨ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਤੇ ਆਰਮਸ ਐਕਟ ਪੱਚੀ ਚੁਰੰਜਾ ਉਨਾਹਠ ਅਹ ਥਾਣਾ ਵੇਰਕਾ ਵਿੱਚ ਪਰਚਾ ਦਰਜ ਕੀਤਾ।
ਸਰ, ਕਾਰਨ ਕੀ ਹੈ ਸਰ?
ਜੀ, ਕਾਰਨ ਇਹ ਹੈ ਕਿ ਅਹ, ਜਿਹੜੀ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹਜੇ ਆਪਾਂ ਕੀਤੀ ਹੈ, ਉਸ ਵਿੱਚ ਸਾਨੂੰ ਇਹ ਅਹ, ਪਤਾ ਲੱਗਿਆ ਹੈ ਕਿ ਜਿਹੜਾ ਬੌਬੀ ਤੇ ਜਿਹੜਾ ਸ਼ੇਰਾ, ਜਿਹੜਾ ਕਿ ਵਿਕਟਿਮ ਦੇ ਚਚੇਰੇ ਭਰਾ ਹੈਗੇ ਆ, ਇਹਨਾਂ ਨੂੰ ਕਾਕਾ ਜਿਹੜਾ ਹੈਗਾ ਉਰਫ ਲਮਜੋਤ ਸਿੰਘ, ਅਹ, ਇਹਨਾਂ ਨੇ ਅਹ, ਕਿਸੇ ਲੜਕੀ ਦੇ ਚੱਕਰ 'ਚ ਇਹਨਾਂ ਨੂੰ ਪਹਿਲਾਂ ਅਹ, ਜਿਹੜਾ ਕੋਈ ਹਸਪੀਟਲ ਹੈਗਾ ਆ, ਅਹ, ਪਰਮਾਨੰਦ ਹਸਪੀਟਲ ਹੈਗਾ, ਉੱਥੇ ਸੱਦਿਆ ਸੀਗਾ ਤਕਰੀਬਨ ਸਾਢੇ ਕੁ ਅੱਠ ਵਜੇ। ਫਿਰ ਉਸ ਤੋਂ ਬਾਅਦ ਇਹਨਾਂ ਵਿੱਚ ਉੱਥੇ ਬਹਿਸਬਾਜ਼ੀ ਹੋਈ, ਲੜਾਈ ਹੋਈ ਤੇ ਜਿਹੜਾ ਇਹ ਬੌਬੀ ਐਂਡ ਸ਼ੇਰਾ ਹੈਗਾ, ਇਹ ਆਪਣਾ ਡਾਕਟ ਕਢਾਉਣ ਵਾਸਤੇ ਇੱਥੇ ਪੁਲਿਸ ਸਟੇਸ਼ਨ ਵੇਰਕਾ ਆਏ। ਇਨ ਦਾ ਮੀਨ ਟਾਈਮ ਜਿਹੜਾ ਇਹਨਾਂ ਦਾ ਭਰਾ ਸੀਗਾ, ਅਹ, ਤਾਏ ਦਾ ਮੁੰਡਾ ਸੀਗਾ, ਤੇ ਇਹਨਾਂ ਨੂੰ ਫੋਨ ਆਇਆ ਕਿ ਅਹ, ਆਪਾਂ ਕਾਕੇ ਉਹਨਾਂ ਦਾ ਫੋਨ ਆਇਆ ਕਿ ਆਪਾਂ ਬਹਿ ਕੇ ਰਾਜੀਨਾਮਾ ਕਰ ਲਈਏ। ਤੇ ਜਦੋਂ ਇਹ ਆਪਣਾ ਸੁਖਦੇਵ ਸਿੰਘ, ਰਣਧੀਰ ਸਿੰਘ ਤੇ ਕੁਲਦੀਪ ਸਿੰਘ ਜਿਸ ਦੀ ਮੌਤ ਹੋਈ ਹੈ, ਇਹ ਜਦੋਂ ਉੱਥੇ ਮੌਕੇ ਤੇ ਪਹੁੰਚੇ ਸਾਢੇ ਕੁ ਦਸ ਵਜੇ ਤੇ ਉੱਥੇ ਇਹਨਾਂ ਦੀ ਫਿਰ ਤੋਂ ਝੜਪ ਹੋਈ ਹੈ, ਹਾਥਾਪਾਈ ਹੋਈ ਹੈ। ਤੇ ਇਸ ਇਸ ਦੌਰਾਨ ਜਿਹੜਾ ਅਹ, ਕਾਕਾ ਸੀਗਾ ਲ- ਅਹ, ਉਰਫ ਲਮਜੋਤ ਸਿੰਘ, ਇਸਨੇ ਆਪਣੇ ਪਿਸਤੌਲ ਨਾਲ ਫਾਇਰ ਕਰਦੇ ਹੋਏ ਕੁਲਦੀਪ ਸਿੰਘ ਨੂੰ ਉੱਥੇ ਹੀ ਮਰਡਰ ਕਰ ਦਿੱਤਾ।
ਸਰ, ਕਿਹੜੇ ਹਿਸਾਬ ਨਾਲ ਕਹਿੰਦੇ ਛੇ ਗੋਲੀਆਂ ਚੱਲੀਆਂ ਜੀ?
ਨਹੀਂ, ਜਦੋਂ ਆਪਾਂ ਡੈਡ ਬੋਡੀ ਦੀ ਆਪਾਂ ਜਦੋਂ ਗਏ ਸੀ ਉਸ ਟਾਈਮ ਸਾਡੇ ਕੋਲ ਚਾਰ ਸ਼ਾਟਸ ਦੀਆਂ ਉਹ ਸੀਗਾ, ਬਾਕੀ ਦਾ ਆਪਾਂ ਇਸ ਚੀਜ਼ ਨੂੰ ਵੈਰੀਫਾਈ ਕਰਾਂਗੇ।
ਸਰ, ਜਿਹੜੇ ਗੋਲੀ ਚਲਾਈ ਗਈ ਪਿਸਤੌਲ ਬੰਦ ਸੀ ਜਾਂ ਦੂਸਰੀ?
ਜੀ, ਹਜੇ ਇਹ ਤੇ ਗੈਰ ਲਾਇਸੈਂਸੀ ਹੈਗਾ ਜੀ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਸ ਤੋਂ ਬਾਅਦ ਆਪਾਂ
ਤੇ ਸਰ, ਕੋਈ ਵੀਡੀਓ ਸਾਹਮਣੇ ਆਈ ਹੋਵੇ?
ਨਹੀਂ, ਹਜੇ ਦੇਖੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੀ ਚੱਲਦੀ ਪਈ ਹੈ, because ਦੇਰ ਰਾਤ ਆਪਾਂ ਉੱਥੇ ਸਾਡੀ ਟੀਮ ਜਿਹੜੇ ਐਸਐਚਓ ਵੇਰਕਾ, ਮੈਂ, ਸਾਡੇ A D C P three city Miss Jasroop Kaur ma'am, ਉਹ ਵੀ ਉੱਥੇ ਸੀਗੇ। ਤੇ ਹਜੇ ਆਪਾਂ ਜਾ ਕੇ ਹੋਰ ਚੰਗੀ ਤਰ੍ਹਾਂ ਤਫਤੀਸ਼ ਕਰਾਂਗੇ, ਸੀਸੀਟੀਵੀ ਫੁਟੇਜ ਜਿਹੜੀਆਂ ਹੋਰ ਬਾਕੀ ਜਿਹੜੇ ਐਵੀਡੈਂਸ ਉਹਨਾਂ ਨੂੰ ਚੰਗੀ ਤਰ੍ਹਾਂ ਵਾਚਾਂਗੇ ਕਿ ਆਪਾਂ ਇਸ ਤੋਂ ਜਲਦੀ ਹੀ ਮਤਲਬ ਕਿ ਟ੍ਰੇਸ ਕਰਾਂਗੇ। Thank you.